ਅੰਮ੍ਰਿਤਸਰ,ਆਟੋ ਈ ਰਿਕਸ਼ਾ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੀਤੀ ਗਈ ਵਿਸ਼ੇਸ਼ ਮੀਟਿੰਗ।
ਸਰਕਾਰ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ!
ਅਸੀਂ ਇਹੋ ਕਹਿਣਾ ਚਾਹ ਰਹੇ ਕਿ ਜਿੰਨੇ ਵੀ ਸਾਡੇ ਭੈਣ ਭਰਾ ਨੇ, ਇਹ ਦੇਖੋ ਜੀ, ਇਹਦੇ 'ਚ ਜ਼ਿਆਦਾ ਨਹੀਂ ਤੇ 75% ਰੈਂਟਡ ਹੈਗੇ ਨੇ, ਜਿਨ੍ਹਾਂ ਨੇ ਰੋਜ਼ 350 ਰੁਪਏ ਕਿਰਾਇਆ ਦੇਣਾ ਹੈ, ਉਸ ਤੋਂ ਬਾਅਦ ਆਪਣੇ ਘਰ ਰੋਜੀ ਰੋਟੀ ਲੈ ਕੇ ਜਾਂਦੇ ਨੇ। ਸਾਨੂੰ ਉੱਥੇ ਇੱਕ ਸੈਕਿੰਡ ਵਾਸਤੇ ਖਲੋਣ ਦੀ ਅਨੁਮਤੀ ਨਹੀਂ ਦਿੱਤੀ ਜਾਂਦੀ। ਜਿਹੜਾ ਆਂਦਾ ਯਾਰ ਦਾਬਾ ਮਾਰ ਜਾਂਦਾ, ਜਿਹੜਾ ਆਂਦਾ ਦਾਬਾ ਮਾਰ ਜਾਂਦਾ।
ਕਿੱਥੇ ਕਰਕੇ?
ਇਹ ਸਰਾਂ ਵਾਲੇ ਗੇਟ 'ਚ, ਲੰਗਰ ਹਾਲ ਵਾਲੀ ਸਾਈਡ ਤੇ। ਜਦੋਂ ਅਸੀਂ ਇੱਧਰ ਨੂੰ ਆਉਂਦੇ, ਮਤਲਬ ਹੋਟਲ ਗੋਲਡਨ ਲਗੂਨ ਹੈਗਾ, ਉਹਦੇ ਸਾਹਮਣੇ ਜਲਿਆਂਵਾਲਾ ਬਾਗ ਦੀ ਬੈਕ ਸਾਈਡ ਦੀ ਦੀਵਾਰ ਹੈਗੀ, ਅਸੀਂ ਉਹਨਾਂ ਦੀ ਸਾਈਡ ਤੇ ਗੱਡੀਆਂ ਲਾ ਕੇ ਖੜੇ ਹੁੰਦੇ ਆ। ਵਨ ਬਾਈ ਵਨ ਅਸੀਂ ਜਾਂਦੇ ਆ, ਆਪਣੇ ਸਵਾਰੀ ਕਰਕੇ ਉਠਾ ਕੇ ਲੈ ਆਉਂਦੇ। ਸਾਨੂੰ ਕਈ ਵਾਰੀ ਇੰਨਾ ਕੁ ਪਰੇਸ਼ਾਨ ਕੀਤਾ ਜਾਂਦਾ ਯਾਰ, ਅਸੀਂ ਜ਼ਰੂਰਤ ਤੋਂ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹਾਂ ਵੀ ਇੱਥੇ ਗੱਡੀ ਨਹੀਂ ਖਿਲਾਰਨੀ, ਖਲੋਣਾ ਨਹੀਂ, ਬਹਿਣਾ ਨਹੀਂ, ਇਹ ਨਹੀਂ ਕਰਨਾ। ਕੋਈ ਹੋਟਲ ਵਾਲਾ ਕਹਿ ਦਿੰਦਾ ਯਾਰ ਤੂੰ ਇੱਥੇ ਨਹੀਂ ਖਲੋਣਾ।
ਵੱਲੋਂ ਪਰੇਸ਼ਾਨੀ ਤੇ ਕੌਣ ਕਰ ਰਹੇ ਨੇ?
ਦੇਖੋ ਜੀ, ਅਸੀਂ ਕਿਸੇ ਦਾ ਪਾਰਟਿਕੂਲਰ ਨਾਂ ਨਹੀਂ ਲੈ ਰਹੇ। ਦੇਖੋ, ਪ੍ਰਸ਼ਾਸਨ ਆਪਣੀ ਡਿਊਟੀ ਲਾਉਂਦਾ ਹੈ, ਪੁਲਿਸ ਵਾਲੇ ਆਪਣੀ ਡਿਊਟੀ ਲਾਉਂਦੇ, ਉਹ ਆਪਣੀ ਡਿਊਟੀ ਨਿਭਾਉਂਦੇ ਨੇ। ਆਪਾਂ ਪੁਲਿਸ ਨੂੰ ਕੋਈ ਗਲਤ ਨਹੀਂ ਕਹਿ ਰਹੇ, ਮਗਰ ਜਦੋਂ ਉਹਨਾਂ ਨੂੰ ਉੱਪਰੋਂ ਆਰਡਰ ਆਉਂਦਾ ਤਾਂ ਉਹ ਸਾਨੂੰ ਤੰਗ ਕਰਦੇ ਨੇ। ਮਗਰ ਨਹੀਂ, ਸਾਨੂੰ ਕੋਈ ਇੰਨੀ ਕੁ ਜਗ੍ਹਾ ਦਿੱਤੀ ਜਾਵੇ ਕਿ ਜਿੱਥੇ ਅਸੀਂ ਸਾਰੇ ਜਾਣੇ ਖਲੋ ਜਾਈਏ, ਜਿੱਥੇ ਅਸੀਂ ਕਾਰੋਬਾਰ ਕਰ ਸਕੀਏ, ਕਿ ਵੀ ਅਸੀਂ ਵੀ ਘਰੋਂ ਰੋਜੀ ਰੋਟੀ ਕਮਾਉਣ ਆਏ ਆ। ਇੱਕ ਇੱਕ ਬੰਦੇ ਮਗਰ ਪੰਜ ਪੰਜ ਜੀ ਹੈਗੇ ਨੇ। ਇਹਨਾਂ ਦੀ ਕੁਆਂਟੀਟੀ ਦੇਖ ਲਓ, ਇਹਨਾਂ ਦੀ ਕੁਆਂਟੀਟੀ ਦੇ ਹਿਸਾਬ ਨਾਲ ਲਾ ਲਓ ਕਿ ਇਹਨਾਂ ਨੇ ਵੀ ਰੋਜੀ ਰੋਟੀ ਖਾਣੀ ਹੈ।
ਅੱਜ ਤੁਹਾਡੇ ਵੱਲੋਂ ਕੀ ਕੀ ਉਪਰਾਲਾ ਕੀਤਾ ਗਿਆ, ਕੀ ਇਸ ਸੰਬੰਧ ਕੀ?
ਅਸੀਂ ਜੀ ਆਪਣਾ ਮੰਗ ਪੱਤਰ ਦੇਣ ਜਾਣੇ ਆ। ਉਸ ਮੰਗ ਪੱਤਰ ਦੇ ਉੱਤੇ ਸਰਕਾਰ ਨੂੰ ਹੱਥ ਜੋੜ ਕੇ ਕਹਿ ਰਹੇ ਹਾਂ ਕਿ ਜੇ ਨਹੀਂ ਸਾਡਾ ਕੋਈ ਸਮਾਧਾਨ ਹੋਇਆ, ਅਸੀਂ 20 ਤਰੀਕ, 22 ਤਰੀਕ ਤੱਕ ਧਰਨਾ ਲਾਵਾਂਗੇ।
ਸਾਡੇ ਆ 20-25 ਜਣੇ ਵੀਰ ਨੇ ਜਿਹੜੇ ਅਸੀਂ ਕਈ ਸਾਲਾਂ ਤੋਂ ਉੱਥੇ ਕੰਮ ਕਰ ਰਹੇ ਹਾਂ। ਸਾਨੂੰ ਇਹ ਪੁਲਿਸ ਪ੍ਰਸ਼ਾਸਨ ਕੰਮ ਨਹੀਂ ਕਰਨ ਦੇਣ ਡਿਆ ਉੱਤੇ। ਸਾਡੇ ਨਿੱਕੇ ਨਿੱਕੇ ਬੱਚੇ, ਅਸੀਂ ਕਿੱਥੇ ਲੈ ਕੇ ਜਾਈਏ? 2-4-500 ਰੁਪਏ ਅਸੀਂ ਕਮਾਉਣਾ ਹੁੰਦਾ ਵਾ, ਉਹੀ ਅਸੀਂ ਘਰ ਜਾ ਕੇ ਰਾਸ਼ਨ ਪਾਣੀ ਪਾਉਣਾ ਹੁੰਦਾ। ਸਾਨੂੰ ਅਕਾਲੀਆਂ ਦੀ ਸਰਕਾਰ ਹੀ, ਕਾਂਗਰਸ ਦੀ ਸਰਕਾਰ ਹੀ, ਕਦੀ ਸਾਨੂੰ ਇੰਨੀ ਪਰੇਸ਼ਾਨੀ ਨਹੀਂ ਆਈ, ਪਰ ਇਹ ਆਮ ਆਦਮੀ ਪਾਰਟੀ ਸਰਕਾਰ ਇਹ ਗਰੀਬਾਂ ਨੂੰ ਮਾਰਨ ਦਾ ਕੰਮ ਕਰ ਰਹੀ ਹੈ ਜੀ। ਅਸੀਂ ਹੋਰ ਬਹੁਤ ਪਰੇਸ਼ਾਨ ਹੋ ਗਏ, ਅੱਜ ਇਹ ਕਦਮ ਚੁੱਕਿਆ। ਸੀਪੀ ਸਾਹਿਬ ਕੋਲ ਚੱਲੇ ਮੰਗ ਪੱਤਰ ਦੇਣ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਫਿਰ ਅਸੀਂ ਧਰਨਾ ਲਾਵਾਂਗੇ ਜੀ। ਮਜਬੂਰਨ ਸਾਨੂੰ ਹੋਰ ਕੁਝ ਕਰ ਨਹੀਂ ਸਕਦੇ ਅਸੀਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਗਰੀਬ ਬੰਦਾ ਕਿੱਥੇ ਜਾਵੇ ਦੱਸੋ ਤੁਸੀਂ? ਜਿਹਦਾ ਜ਼ੋਰ ਚੱਲਦਾ ਗਰੀਬ ਬੰਦੇ ਤੇ ਚੱਲਦਾ ਜੀ।
ਜੇ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ ਤੇ ਫਿਰ ਤੁਸੀਂ ਕੀ ਕਰੋਗੇ?
ਫਿਰ ਮਜਬੂਰਨ ਸਾਨੂੰ ਧਰਨਾ ਲਾਣਾ ਪਏਗਾ ਸਰ।